ਪੰਜਾਬ ਨੈਸ਼ਨਲ ਪਾਰਟੀ ਵੱਲੋਂ ਕੌਮੀ ਪ੍ਰਧਾਨ ਸ਼੍ਰੀ ਮਨਜੀਤ ਕੌਰ ਜੀ ਜਲੰਧਰ ਤੋਂ ਰੋਪੜ, ਇਹਨਾਂ ਵੱਲੋਂ ਪਾਰਟੀ ਦੀ ਜੋ ਟਿਕਟ ਦਿੱਤੀ ਗਈ ਹੈ, ਰੋਪੜ ਪਹੁੰਚੇ ਨੇ। ਉਹਨਾਂ ਦੇ ਨਾਲ ਪਾਰਟੀ ਦੇ ਹੋਰ ਅਹੁਦੇਦਾਰ ਤੇ ਰੋਪੜ ਪਹੁੰਚੇ ਨੇ। ਸਾਡੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਨੇੜੇ ਇਹਨਾਂ ਵੱਲੋਂ ਇੱਕ ਰੈਲੀ ਕੀਤੀ ਗਈ ਹੈ, ਕਿਉਂਕਿ ਸਰਕਾਰਾਂ ਦੀਆਂ ਨੀਤੀਆਂ ਤੋਂ ਜ਼ਿਆਦਾਤਰ ਗਰੀਬ ਵਰਗ ਦਾ ਕੀ ਹਾਲ ਹੋਇਆ ਹੈ, ਉਹ ਕੋਈ ਕਹਿਣ ਵਾਲੀ ਗੱਲ ਨਹੀਂ, ਨਾ ਕੋਈ ਦੇਖਣ ਵਾਲੀ ਗੱਲ ਹੈ। ਅੱਜ ਸਾਨੂੰ ਇਹ ਗੱਲ ਖੁਸ਼ੀ ਹੈ ਕਿ ਲੋਕ ਹੁਣ ਸਮਝਦਾਰ ਹੋ ਗਏ ਨੇ। ਸਮਝਦਾਰ ਪਹਿਲਾਂ ਹੀ ਸੀ, ਚਲੋ ਥੋੜ੍ਹਾ ਬਦਲਾਅ ਭਾਲਦੇ ਸੀ। ਤੇ ਇਹਨਾਂ ਵੱਲੋਂ ਇਹਨਾਂ ਦੇ ਪਾਰਟੀ ਦੇ ਕੌਮੀ ਕਨਵੀਨਰ ਨੇ ਜਿਹੜੇ ਮਨਜੀਤ ਕੌਰ ਜੀ ਜਲੰਧਰ, ਉਹਨਾਂ ਦੇ ਨਾਲ ਪਾਰਟੀ ਦੇ ਹੋਰ ਮੈਂਬਰ, ਰੋਪੜ ਤੋਂ ਮੈਂਬਰ ਤੇ ਹੋਰ ਪਤਵੰਤੇ ਸੱਜਣ ਖੜੇ ਨੇ, ਪਹੁੰਚੇ ਨੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵਿਖੇ। ਪਾਰਟੀ ਦੀ ਸ਼ੁਰੂਆਤ, ਟਿਕਟਾਂ ਦੀ ਵੰਡ ਕੀਤੀ ਜਾ ਰਹੀ ਹੈ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ। ਮੈਂ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਜੀ, ਕਿੰਨੀਆਂ ਸੀਟਾਂ ਤੇ ਪੰਜਾਬ ਤੇ ਆਪਾਂ ਟਿਕਟਾਂ ਦੀ ਉਹ ਕਰ ਰਹੇ?
ਇੱਕ ਸੌ ਸਤਾਰਾਂ ਸੀਟਾਂ ਤੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਪਹਿਲਾਂ ਚੈਨਲ ਵੱਲੋਂ ਰੋਪੜ ਪਹੁੰਚਣ ਤੇ ਧੰਨਵਾਦ ਤੇ ਆਪਣੀ ਪਾਰਟੀਆਂ ਦੇ ਨੀਤੀਆਂ ਬਾਰੇ ਕੁਛ, ਕਿਉਂਕਿ ਜਨਤਾ ਲੀਡਰਾਂ ਦੇ ਉਹਦੇ ਵਿੱਚ ਹੀ ਨਿਪੀੜੀ ਜਾ ਰਹੀ ਹੈ ਤੇ ਜਨਤਾ ਪਰੇਸ਼ਾਨ ਹੈ, ਬੇਟੀਆਂ ਬੇਰੁਜ਼ਗਾਰੀ ਤੋਂ ਪਰੇਸ਼ਾਨ ਨੇ, ਕੋਈ ਖੁਦਕੁਸ਼ੀ ਕਰ ਰਹੀ ਹੈ ਜੀ, ਇੱਕ ਮਜ਼ਦੂਰ ਵਰਗ ਦੇ ਲੋਕ ਨੇ ਜਿਹੜੇ ਉਹ ਕਿਸੇ ਗੱਲ ਤੋਂ ਪਰੇਸ਼ਾਨ ਨੇ। ਕੀ ਨੀਤੀਆਂ ਨੇ ਪਾਰਟੀ ਦੀਆਂ?
ਪਾਰਟੀ ਦੀ ਸਭ ਤੋਂ ਵੱਡੀ ਨੀਤੀ ਇਹ ਹੈ ਕਿ ਹਰੇਕ ਉਮੀਦਵਾਰ ਲੋਕਲ ਦਿੱਤਾ ਜਾਏਗਾ ਔਰ ਆਮ ਲੋਕਾਂ ਦੇ ਵਿੱਚੋਂ ਹੋਏਗਾ, ਕਿਉਂਕਿ ਆਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਹੀ ਸਮਝ ਸਕਦਾ ਅਗਰ
ਜੀ ਜੀ। ਜੀ। ਸਪੀਕਰ ਬੰਦ ਕਰੋ।
ਆਮ ਲੋਕ ਅੱਗੇ ਆਣਗੇ।
ਜੀ।
ਧੰਨਵਾਦ।
ਕੋਈ ਇਸ ਤਰ੍ਹਾਂ ਦੀਆਂ ਨੀਤੀਆਂ ਤਾਂ ਨਹੀਂ ਪਾਰਟੀ ਨੇ ਵੀ ਅਸੀਂ ਆਹ ਦੇਖੋ ਭੈਣ ਖੜੀ ਆ ਸਾਡੀਆਂ, ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਸ ਤੋਂ ਬਾਅਦ ਫਿਰ ਬੀਬੀਆਂ ਉਡੀਕਦੀਆਂ ਉਡੀਕਦੀਆਂ ਦੋ ਹਜ਼ਾਰ ਇਕੱਤੀ ਆ ਜਾਣ, ਇਸ ਤਰ੍ਹਾਂ ਦੀ ਨੀਤੀ ਤਾਂ ਪਾਰਟੀ ਵੱਲੋਂ ਕੋਈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਦੇਖੋ ਜੀ, ਅਸੀਂ ਕਿਸੇ ਨੂੰ ਕੋਈ ਲਾਰਾ ਨਹੀਂ ਲਾਵਾਂਗੇ। ਅਸੀਂ ਰੁਜ਼ਗਾਰ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ, ਨਾ ਕਿ ਕਿਸੇ ਤਰ੍ਹਾਂ ਦੇ ਲਾਲਚ।
ਜੀ ਜੀ ਜੀ। ਲਓ ਜੀ, ਮਨਜੀਤ ਕੌਰ ਜੀ ਇਹਨਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ। ਪਾਓ ਜੀ। ਸਤਿ ਸ਼੍ਰੀ ਅਕਾਲ ਜੀ। ਆਓ ਜੀ ਸਿੰਘ ਸਾਹਿਬ, ਪਾਰਟੀ ਦੇ ਹੋਰ ਅਹੁਦੇਦਾਰ ਸਾਡੇ ਵੀਰ ਤੇ ਮਨਜੀਤ ਕੌਰ ਜੀ ਜਲੰਧਰ ਤੋਂ, ਇਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਰੋਪੜ ਪਹੁੰਚਣ ਤੇ। ਪੰਜਾਬ ਨੈਸ਼ਨਲ ਪਾਰਟੀ ਚੋਣ ਮੈਦਾਨ ਦੇ ਵਿੱਚ ਉਤਰੀ ਹੈ, ਉਹਦੇ ਵੱਲੋਂ ਆਪਣੇ ਉਮੀ- ਉਮੀਦਵਾਰ ਹੈ ਜਿਹੜੇ ਦੋ ਹਜ਼ਾਰ ਸਤਾਈ ਦੇ ਲਈ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਸਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ। ਰੋਪੜ ਦੀ ਜਿਹੜੀ ਸੀਟ ਹੈ ਉਸ ਤੋਂ ਇਹਨਾਂ ਵੱਲੋਂ ਸਿਮਰਨਜੀਤ ਕੌਰ ਤੇ ਚਮਕੌਰ ਸਾਹਿਬ ਦੀ ਸੀਟ ਤੋਂ ਕਮਲਜੀਤ ਕੌਰ, ਇਹਨਾਂ ਨੂੰ ਇਹਨਾਂ ਵੱਲੋਂ ਟਿਕਟ ਦਿੱਤੀ ਗਈ ਹੈ ਤੇ ਇਹਨਾਂ ਦੇ ਕੌਮੀ ਕਨਵੀਨਰ ਨੇ ਜਲੰਧਰ ਤੋਂ ਪਹੁੰਚੇ ਨੇ ਤੇ ਤੁਹਾਨੂੰ ਦਿਖਾ ਦਿਆਂ।
ਪੰਜਾਬ ਨੈਸ਼ਨਲ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੁਹਾਨੂੰ ਸਾਰਿਆਂ ਨੂੰ ਭਾਈ ਲੱਖ ਲੱਖ ਵਧਾਈ ਹੋਵੇ ਇਸ ਕਾਨਫਰੰਸ ਦੀ। ਤੇ ਬੀਬੀ ਸਾਡੇ ਮਨਜੀਤ ਕੌਰ ਜੀ ਜਲੰਧਰ ਤੋਂ ਆ ਆ ਗਏ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸਾਡੀਆਂ ਭੈਣਾਂ ਦਾ ਵੀ ਧੰਨਵਾਦ ਆ ਗੁਰੂ ਨਗਰ ਦੀਆਂ ਦਾ, ਜਿਹੜਾ ਕਿ ਉਹਨਾਂ ਦੇ ਨਾਲ ਬੜੇ ਪਿਆਰ ਦੇ ਨਾਲ ਗੱਲਬਾਤ ਹੋ ਰਹੀ ਆ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਸ਼ਹੀਦਾਂ ਕੀ ਚਿਤਾ ਉੱਪਰ ਲੱਗੇ रहेंगे ਹਰ ਬਰਸ ਮੇਲੇ। ਸਾਡੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਦੇ ਸਥਾਨਾਂ ਤੇ ਸਾਡੇ ਪੰਜਾਬ ਨੈਸ਼ਨਲ ਪਾਰਟੀ ਦੇ।
ਕੌਰ ਨੇ ਜੀ, ਇਹ ਰਾਜਪੁਰੇ ਤੋਂ ਇਲੈਕਸ਼ਨ ਲੜਨਗੇ। ਇਹ ਸਾਡੇ ਕੈਂਡੀਡੇਟ ਅਸੀਂ ਅਨਾਉਂਸ ਕਰਦੇ ਹਾਂ, ਬੀਬੀ ਬਲਜੀਤ ਕੌਰ ਰਾਜਪੁਰੇ ਤੋਂ।
ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ ਬੋਹੜ ਸਿੰਘ ਜੀ ਕੋਟਕਪੂਰਾ। ਇਹ ਨੇ ਜੀ ਬੋਹੜ ਸਿੰਘ ਲੱਦੜ, ਸਾਬਕਾ ਪਟਵਾਰੀ, ਇਹ ਕੋਟਕਪੂਰੇ ਤੋਂ ਇਲੈਕਸ਼ਨ ਲੜਨਗੇ ਜੀ। ਅਸੀਂ ਅਨਾਉਂਸ ਕਰਦੇ ਉੱਥੋਂ ਕੈਂਡੀਡੇਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਸਰ ਅੱਗੇ ਆਓ, ਪਲੀਜ਼ ਪਲੀਜ਼ ਪਲੀਜ਼। ਅਨਾਉਂਸ ਕਰ ਦਈਏ ਨਾ ਬਾਰੀ ਬਾਰੀ ਸਰ। ਇਹ ਪਵਨਦੀਪ ਸਿੰਘ ਨੇ ਜੀ ਲੁਧਿਆਣੇ ਤੋਂ ਪਹਿਲਾਂ ਇਲੈਕਸ਼ਨ ਲੜੀ ਇੱਥੇ ਪਿੱਛੇ ਇਹਨਾਂ ਨੇ, ਹੁਣ ਇਹ ਲੁਧਿਆਣਾ ਵੈਸਟ ਤੋਂ ਸਾਡੇ ਕੈਂਡੀਡੇਟ ਨੇ ਜੀ। ਅਸੀਂ ਅਨਾਉਂਸ ਕਰਦੇ ਇਹਨਾਂ ਨੂੰ, ਲੁਧਿਆਣੇ ਤੋਂ ਇਹ ਇਲੈਕਸ਼ਨ ਲੜਨਗੇ ਜੀ। ਬੋਲੇ ਸੋ ਨਿਹਾਲ। ਆਓ ਸਰ ਅਗਲਾ। ਹਾਂ, ਇਹ ਜੋ ਪ੍ਰੋਗਰਾਮ ਕੀਤਾ ਹੈ ਇੱਥੇ ਤੋਂ, ਉਹ ਸਾਹਮਣਾ ਘਰ ਹੈ। ਇਹ ਸਿਮਰਨਜੀਤ ਕੌਰ ਸਾਡੀ ਇੱਥੋਂ ਸੀ, ਕੈਂਡੀਡੇਟ ਅਨਾਉਂਸ ਕਰ ਦਿੱਤਾ ਇਹਨਾਂ ਨੂੰ, ਇਹ ਇੱਥੇ ਤੋਂ ਇਲੈਕਸ਼ਨ ਲੜਨਗੇ। ਇਹ ਇਹ ਨਾ ਸਮਝੋ ਇਹ ਸਾਡੀਆਂ ਟਿਕਟਾਂ ਅਨਾਉਂਸ ਹੋ ਚੁੱਕੀਆਂ, ਕਿਉਂ ਜਦੋਂ ਹੀ ਜਦੋਂ ਹੀ ਚੋਣ ਜਾਬਤਾ ਲੱਗ ਜਾਣਾ, ਤੁਸੀਂ ਦੇਖੋਗੇ ਇਹ ਕੈਂਡੀਡੇਟ ਹੋਣਗੇ। ਪਹਿਲੇ ਹੀ ਦਿਨ ਜਦੋਂ ਭਰਨੇ ਹੋਣਗੇ ਕਾਗਜ਼, ਤੁਹਾਨੂੰ ਸਾਡੇ ਸਭ ਤੋਂ ਵੱਧ ਬੰਦੇ ਨਜ਼ਰ ਆਉਣਗੇ ਉੱਥੇ ਫਾਰਮ ਜਿਹੜੇ ਸਬਮਿਟ ਕਰਨਗੇ ਪਹਿਲੇ ਦਿਨ ਹੀ। ਬੋਲੇ ਸੋ ਨਿਹਾਲ। ਆਓ ਜੀ ਅੱਗੇ। ਇਹ ਸਾਡੇ ਭਾਈ ਸਾਹਿਬ, ਹਾਂਜੀ, ਪੂਰਾ ਸੁਖਵਿੰਦਰ ਸਿੰਘ ਸੁਖਮਿੰਦਰ ਸਿੰਘ ਚਹਿਲ।
ਮਾਨਕ ਸਾਹਿਬ ਉਮੀਦਵਾਰ ਹੈ।
ਹਾਂਜੀ, ਇਹ ਸੁਖਵਿੰਦਰ ਸਿੰਘ ਚਹਿਲ ਨੇ ਜੀ, ਇਹ ਸਾਡੇ ਮਾਨਸਾ ਤੋਂ ਉਮੀਦਵਾਰ ਨੇ। ਅਸੀਂ ਅਨਾਉਂਸ ਕਰਦੇ ਹਾਂ ਇਹ ਮਾਨਸਾ ਤੋਂ ਇਲੈਕਸ਼ਨ ਲੜਨਗੇ। ਬੋਲੇ ਸੋ ਨਿਹਾਲ। ਤੁਸੀਂ ਸਰੋਪਿਆਂ ਵਾਲਾ ਕੰਮ ਵੀ ਨਿਬੇੜ ਦਿਓ ਜੀ, ਲਿਆਓ ਸਰੋਪੇ ਇਹਨਾਂ ਦੇ ਹੁਣੇ।
ਪੰਜਾਬ ਨੈਸ਼ਨਲ ਪਾਰਟੀ ਵੱਲੋਂ ਪੰਜਾਬ ਵਿੱਚ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ।
ਅੱਛਾ, ਉਹ ਕੋਈ ਨਹੀਂ, ਕੋਈ ਨਹੀਂ। ਅੱਛਾ, ਹਾਂਜੀ ਹਾਂਜੀ, ਇਹ ਹੈਗੇ ਜੀ ਪ੍ਰਿੰਸੀਪਲ ਸਰਬਜੀਤ ਸਿੰਘ। ਇਹ ਜਿੱਥੋਂ ਚਾਹਣ ਇਹ ਜਿੱਥੋਂ ਚਾਹਣ ਉੱਥੋਂ ਹੀ ਇਲੈਕਸ਼ਨ ਲੜ ਲੈਣ।
ਚਲੋ ਜੀ, ਕਰ ਦਿਓ,
ਹਾਂ, ਜਿੱਥੋਂ ਚਾਹਣ ਜੀ। ਇਹ ਪ੍ਰਿੰਸੀਪਲ ਰਿਟਾਇਰ ਹੋਏ ਨੇ ਜੀ।
ਛੱਡ ਦਿਓ ਜਕਾਰੋ, ਨਾਭਾ ਮੰਗ ਰਹੇ ਮੈਡਮ ਨੂੰ।
ਹਾਂਜੀ, ਨਾਭੇ ਤੋਂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ, ਇਹ ਜੀ ਬਲਵਿੰਦਰ ਸਿੰਘ ਚੌਵੀ ਚ ਇਲੈਕਸ਼ਨ ਲੜ ਚੁੱਕੇ ਨੇ ਜੀ।
ਜੀ
ਇਹ ਅੰਮ੍ਰਿਤਸਰ ਦੱਖਣੀ ਤੋਂ ਇਲੈਕਸ਼ਨ ਲੜਨੇ ਜੀ।
ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ ਅੱਗੇ। ਹਾਂਜੀ, ਇਹ ਵੀ ਭਾਈ ਸਾਹਿਬ ਇਲੈਕਸ਼ਨ ਲੜ ਚੁੱਕੇ ਨੇ। ਇਹ ਕਮਲਜੀਤ ਸਿੰਘ ਹੈਗੇ ਨੇ, ਬਾਬੇ ਬਕਾਲੇ ਤੋਂ ਇਲੈਕਸ਼ਨ ਲੜਨਗੇ ਜੀ ਇਹ। ਤੇ ਇਹਨਾਂ ਦਾ ਆਪਣਾ ਕਿਹੜਾ ਪਿੰਡ ਉਹ ਦੱਸਿਆ ਸੀ? ਉਮਰਾ ਨੰਗਲ। ਉਮਰਾ ਨੰਗਲ ਇਹਨਾਂ ਦਾ ਪਿੰਡ ਹੈ ਜੀ, ਉੱਥੋਂ ਇਹਨਾਂ ਨੇ ਇਲੈਕਸ਼ਨ ਲੜਨਾ। ਬਾਬੇ ਬਕਾਲੇ ਤੋਂ ਸਾਡਾ ਕੈਂਡੀਡੇਟ ਹੈ ਕਮਲਜੀਤ ਸਿੰਘ। ਬੋਲੇ ਸੋ ਨਿਹਾਲ।
ਹਾਂਜੀ, ਹੋਰ ਕਿਹੜਾ ਰਹਿ ਗਿਆ? ਬੀਬੀ ਤੂੰ ਪਹਿਲਾਂ ਉਰੇ ਆ, ਇੱਧਰ ਇੱਧਰ ਆ, ਉਰੇ ਪੁੱਤ, ਉਰੇ ਆ, ਗੱਲ ਸੁਣ, ਉਰੇ। ਇਹ ਬੀਬੀ ਕਮਲਜੀਤ ਕੌਰ ਹੈ। ਅਸੀਂ ਇਹਨਾਂ ਨੂੰ ਚਮਕੌਰ ਸਾਹਿਬ ਤੋਂ ਅਨਾਉਂਸ ਕਰਦੇ ਹਾਂ, ਇਹ ਚਮਕੌਰ ਸਾਹਿਬ ਤੋਂ ਇਲੈਕਸ਼ਨ ਲੜਨਗੇ। ਬੋਲੇ ਸੋ ਨਿਹਾਲ। ਅੱਛਾ ਹੋਰ, ਹਾਂ ਫੜਾਓ ਮੈਨੂੰ।
ਪੰਜਾਬ ਨੈਸ਼ਨਲ ਪਾਰਟੀ ਦੇ ਕੌਮੀ ਸੰਸਥਾਪਕ ਬੀਬੀ ਮਨਜੀਤ ਕੌਰ ਵੱਲੋਂ
ਲਓ ਜੀ, ਤੁਸੀਂ ਪਾਓ ਸਰੋਪਾ ਇਹਨਾਂ ਤੁਹਾਡੇ ਕੈਂਡੀਡੇਟ ਜੀ। ਹਾਂਜੀ, ਉਹ ਕੋਈ ਗੱਲ, ਹਾਂ ਢੱਕ ਲੈ ਜਾਂ ਢੱਕ ਸਕਦਾ, ਚੰਗੀ ਗੱਲ ਹੈ। ਉਹ ਕਹਿੰਦਾ ਬੰਦੇ ਢੱਕਣਾ ਢੱਕ ਲੈ, ਚੰਗੀ ਗੱਲ।
ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਉਹਨਾਂ ਨੂੰ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ।
ਇਹ ਆਓ ਸਰ, ਲਓ ਬੀਬੀ ਜੀ। ਆਓ ਸਰ, ਬਲਵਿੰਦਰ ਸਿੰਘ ਜੀ ਦੱਖਣੀ।
ਸਤਿ ਸ੍ਰੀ ਅਕਾਲ,
ਆਓ ਸਰ, ਕੋਈ ਨਾ ਤੁਸੀਂ ਪਾਓ। ਸੁਖਵਿੰਦਰ ਸਿੰਘ ਚਹਿਲ ਮਾਨਸਾ ਤੋਂ। ਲਓ ਬੀਬੀ ਜੀ। ਆਓ ਜੀ ਪਵਨਦੀਪ ਜੀ। ਇਹ ਨੇ ਜੀ ਪਵਨਦੀਪ ਸਿੰਘ ਲੁਧਿਆਣਾ ਵੈਸਟ।
ਸਤਿ ਸ੍ਰੀ ਅਕਾਲ।
ਲਓ ਬੀਬੀ ਜੀ, ਆ ਬੇਟਾ ਉਰੇ ਆਓ। ਇਹ ਬੀਬੀ ਕਮਲਜੀਤ ਕੌਰ ਚਮਕੌਰ ਸਾਹਿਬ ਤੋਂ। ਬੋਲੇ ਸੋ ਨਿਹਾਲ। ਆਓ ਬੇਟਾ। ਇਹ ਬੀਬੀ ਸਿਮਰਨਜੀਤ ਕੌਰ ਜਿਹੜੀ ਇੱਥੇ ਹੈ, ਦਿਖ ਰਹੇ ਹੈ, ਹਾਂ, ਇਹ ਇੱਥੇ ਤੋਂ ਨੇ, ਰੋਪੜ ਤੋਂ ਨੇ ਸਾਡੇ ਕੈਂਡੀਡੇਟ। ਬੋਲੇ ਸੋ ਨਿਹਾਲ। ਲਿਆਓ ਜੀ, ਦਿਓ। ਬੀਬੀ ਬਲਜੀਤ ਕੌਰ, ਬਲਜੀਤ ਕੌਰ, ਬਲਜੀਤ ਕੌਰ, ਬਲਜੀਤ।
ਵੈਸੇ ਮੈਂ ਤਾਂ ਹੱਕਦਾਰ ਨਹੀਂ ਆ, ਹੱਕਦਾਰ ਤਾਂ ਸਰਦਾਰ ਮਨਮਿੰਦਰ
ਕਿਉਂ ਨਹੀਂ? ਅਸੀਂ ਉਹਨਾਂ ਨੂੰ ਵੀ ਪਾ ਦਿਆਂਗੇ ਵੱਖਰਾ। ਇਹ ਦੱਸੋ, ਇਸ ਨਹੀਂ ਪਤਾ
ਕੋਈ ਨਹੀਂ ਲਾ
ਉਹ ਸਾਰਾ ਕੁਝ।
ਨਾ, ਨਹੀਂ ਨਹੀਂ ਹਾਂਜੀ ਹਾਂਜੀ। ਇਹ ਜੀ ਬੋਹੜ ਸਿੰਘ ਲੱਦੜ ਜੀ ਕੋਟਕਪੂਰੇ ਤੋਂ ਸਾਡੇ ਕੈਂਡੀਡੇਟ ਨੇ ਜੀ।
ਬੋਹੜ ਸਿੰਘ ਦਾ ਨਾਂ।
ਬੋਲੇ ਸੋ ਨਿਹਾਲ। ਲਓ ਜੀ ਸਰਬਜੀਤ ਸਿੰਘ, ਇਹ ਨਾਭੇ ਤੋਂ ਇਲੈਕਸ਼ਨ ਲੜਨਗੇ ਜੀ। ਪਾਓ ਜੀ ਸਰੋਪਾ। ਬੋਲੇ ਸੋ ਨਿਹਾਲ।
ਕੌਮੀ ਪ੍ਰਧਾਨ ਬੀਬੀ ਮਨਜੀਤ ਕੌਰ ਜੀ ਵੱਲੋਂ ਪੰਜਾਬ ਦੇ ਵਿੱਚ ਕੈਂਡੀਡੇਟਾਂ ਨੂੰ ਟਿਕਟ ਅਨਾਉਂਸ ਕੀਤੀ ਗਈ ਹੈ, ਸਨਮਾਨ ਕੀਤਾ ਜਾ ਰਿਹਾ,
ਅਸੀਂ ਕੈਂਡੀਡੇਟ ਨਹੀਂ ਹੈਗੇ, ਅਸੀਂ ਅਸੀਂ ਕੈਂਡੀਡੇਟ ਨਹੀਂ ਹੈਗੇ, ਅਸੀਂ ਤਾਂ ਉੱਥੇ ਲੜਾਂਗੇ ਜਿੱਥੇ ਕੋਈ ਨਾ ਲੜੇ। ਖਰੜ ਤੋਂ ਅਸੀਂ ਇਹਨਾਂ ਨੂੰ ਨਹੀਂ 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 ਨਹੀਂ, ਇਸਤਰੀ ਵਿੰਗ ਦੇ ਇੰਚਾਰਜ ਨੇ ਜੀ ਇਹ ਸਾਡੇ ਪ੍ਰਧਾਨ, ਇਸਤਰੀ ਵਿੰਗ ਦੇ ਪ੍ਰਧਾਨ ਨੇ ਜੀ।
ਟਿਕਟ ਦਿੱਤੀ ਹੈ। ਠੀਕ ਹੈ ਜੀ, ਠੀਕ ਹੈ ਜੀ।
ਬੋਲੇ ਸੋ ਨਿਹਾਲ। ਠੀਕ ਹੈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ। ਇਹ ਬੀਬੀ ਦੀ ਮਿਹਰਬਾਨੀ ਹੈ। ਇਹ ਬੀਬੀ ਜੋ ਹੈ ਸਰਦਾਰਾ ਸਿੰਘ ਕੋਹਲੀ ਹੁੰਦੇ ਸੀਗੇ, ਅਕਾਲੀ ਦਲ ਦੇ ਵਿੱਚ ਮਿਨਿਸਟਰ ਰਹੇ ਨੇ, ਉਹਨਾਂ ਦੀ ਸਕੀ ਭੈਣ ਹੈ ਇਹ। ਤੇ ਉਹ ਬਲਜੀਤ ਕੌਰ ਹੈ, ਉਹ ਸਾਡੇ ਰਾਜਪੁਰ ਤੋਂ ਇਲੈਕਸ਼ਨ ਲੜ ਰਹੇ ਨੇ। ਇਹ ਸਾਰੀ ਮਿਹਨਤ ਇਹਨਾਂ ਦੀ ਹੈ। ਪਾਓ ਜੀ ਸਰੋਪਾ। ਸਵਰਨਜੀਤ ਸਿੰਘ ਜੀ, ਇਹ ਸਾਡੇ ਬਹੁਤ ਕੰਮ ਕਰਦੇ ਨੇ, ਪਹਿਲੇ ਦਿਨੋਂ ਸਾਡੇ ਨਾਲ ਜੁੜੇ ਨੇ ਜੀ। ਸਰਦਾਰ ਭਗਤ ਸਿੰਘ ਮਲੋਏ ਤੋਂ ਜੀ, ਇਹ ਸਾਡੇ ਨਾਲ ਚੱਲੇ ਹੋਏ ਨੇ ਪਾਰਟੀ 'ਚ। ਅਸੀਂ ਇਹਨਾਂ ਨੂੰ ਵੀ ਸਨਮਾਨਿਤ ਕਰਦੇ ਹਾਂ, ਹਰ ਥਾਂ ਸਾਡੇ ਨਾਲ ਖੜਦੇ ਨੇ ਜੀ। ਪਾਓ ਬੀਬੀ ਸਰੋਪਾ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ, ਹੋਰ ਕਿਹੜੇ? ਇਹ ਜੀ ਚਮਕੌਰ ਸਾਹਿਬ ਤੋਂ ਨੇ ਜੀ, ਇਹ ਸਾਡਾ ਬੜਾ ਸਾਥ ਦਿੰਦੇ ਨੇ।
ਸਾਰੇ ਕੰਮ ਨਾਲ ਇਹਨਾਂ ਨੇ ਸਾਡੀਆਂ ਉੱਥੇ ਮੀਟਿੰਗਸ ਵੀ ਕਰਵਾਈਆਂ, ਘਰੇ ਵੀ ਕਰਵਾਈਆਂ ਨੇ, ਤੇ ਇਹਨਾਂ ਦੇ ਪਾਓ ਜੀ ਸਰੋਪਾ।
ਗੁਰਦੁਆਰਾ ਭੱਠਾ ਸਾਹਿਬ ਦੇ ਨੇੜੇ ਜੋ ਇਹਨਾਂ ਵੱਲੋਂ ਕਾਨਫਰੰਸ ਕੀਤੀ ਗਈ ਹੈ, ਬੀਬੀ ਮਨਜੀਤ ਕੌਰ ਜੀ ਵੱਲੋਂ, ਉਹਨਾਂ ਦੇ ਕੈਂਡੀਡੇਟਾਂ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਪਵਿੱਤਰ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੀ ਤਸਵੀਰ ਤੇ ਲੋਈ ਦੇ ਨਾਲ ਸਨਮਾਨ ਕਰ ਰਹੇ ਨੇ। ਹਾਂ,
ਇੱਕ ਮਿੰਟ, ਅਨਾਉਂਸ ਕਰਦੇ ਜੀ ਇਹਨਾਂ ਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਥੱਲੇ ਕਰੋ ਫੋਟੋ।
ਹਾਂਜੀ, ਇੱਕ ਮਿੰਟ ਜੀ। ਹਾਂਜੀ ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ ਸਰ। ਆ ਇੱਕ ਮਿੰਟ, ਫੋਟੋ।
ਸਭ ਤੋਂ ਪਹਿਲਾਂ ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਕਾਨਫਰੰਸ ਵਿੱਚ ਸ਼ਿਰਕਤ ਕੀਤੀ। ਮੈਨੂੰ ਚੌਦਾਂ ਸਾਲ ਹੋ ਗਏ ਇਸ ਲਾਈਨ ਦੇ ਵਿੱਚ। ਦੋ ਹਜ਼ਾਰ ਬਾਰਾਂ 'ਚ ਮੈਂ ਪਹਿਲੀ ਇਲੈਕਸ਼ਨ ਲੜੀ, ਇੰਡੀਪੈਂਡੈਂਟ ਇਲੈਕਸ਼ਨ ਲੜੀਆਂ, ਬਾਕੀ ਪਾਰਟੀਆਂ ਨੂੰ ਵੀ ਵਾਚਿਆ, ਪਰ ਉਹ ਸਾਰੀਆਂ ਪਾਰਟੀਆਂ ਸਾਡੇ ਅਸੂਲਾਂ 'ਤੇ ਕੋਈ ਵੀ ਪੂਰੀ ਨਹੀਂ ਉਤਰੀ। ਇਸੇ ਕਰਕੇ ਸਾਨੂੰ ਇਹ ਪੰਜਾਬ ਨੈਸ਼ਨਲ ਪਾਰਟੀ ਬਣਾਉਣ ਦੀ ਲੋੜ ਪਈ। ਇਹ ਸਿਰਫ ਸਾਡੀ ਪਾਰਟੀ ਨਹੀਂ, ਸਭ ਦੀ ਪਾਰਟੀ ਆ। ਬਾਕੀ ਜਿੱਦਾਂ ਸ਼ਿੰਦਰਪਾਲ ਜੀ ਨੇ ਸਾਰੇ ਮੁੱਦੇ ਡਿਸਕਸ ਕਰ ਹੀ ਦਿੱਤੇ ਆ, ਹੈ ਨਾ, ਅਤੇ ਦੁਬਾਰਾ ਤਾਂ ਕਰਨ ਦੀ ਲੋੜ ਨਹੀਂ। ਬਾਕੀ ਤੁਹਾਨੂੰ ਮੈਂ ਇਹ ਕਹਿੰਦੀ ਹਾਂ ਕਿ ਇਲੈਕਸ਼ਨ ਲੜਨ ਲਈ ਹਿੰਮਤ ਹੋਣੀ ਜ਼ਰੂਰੀ ਆ, ਨਾ ਕਿ ਬਹੁਤਾ ਪੈਸਾ। ਅਗਰ ਸਾਡੇ ਕੋਲ ਪੈਸਾ ਨਹੀਂ ਹੈ, ਹਿੰਮਤ ਹੈ, ਤੇ ਅਸੀਂ ਸਭ ਕੁਛ ਕਰ ਸਕਦੇ ਹਾਂ। ਤੁਸੀਂ ਯਕੀਨ ਕਰੋ, ਮੈਂ ਵੀਹ ਵੀਹ ਹਜ਼ਾਰ ਦੇ ਵਿੱਚ ਇਲੈਕਸ਼ਨਾਂ ਲੜੀਆਂ। ਮੇਰੇ ਕੋਲ ਅਸੀਂ ਨਾ ਬਹੁਤੀ ਪਬਲਿਕ ਸੀ, ਅਸੀਂ ਸਿਰਫ ਦੋ ਚਾਰ ਮੈਂਬਰ ਸੀ ਔਰ ਨਾਲ ਸੀ ਮੇਰਾ ਮੈਗਜ਼ੀਨ, ਔਰ ਅਸੀਂ ਪੂਰੇ ਦਾ ਪੂਰਾ ਹਲਕਾ ਘੁੰਮ ਲੈਂਦੇ ਸੀ। ਉਸ ਸਮੇਂ ਪਬ ਪਬਲਿਕ ਸਾਡੇ ਨਾਲ ਸੀ, ਪਰ ਮੌਜੂਦਾ ਟਾਈਮ ਦੇ ਵਿੱਚ ਜਦੋਂ ਜਿਵੇਂ ਜਿਵੇਂ ਇਲੈਕਸ਼ਨ ਦੇ ਦਿਨ ਨੇੜੇ ਆਉਂਦੇ ਆ, ਤੁਹਾਨੂੰ ਵੀ ਪਤਾ ਕਿ ਜਿਹੜੀ ਮੌਜੂਦਾ ਪਾਰਟੀ ਹੁੰਦੀ ਜਾਂ ਜੋ ਵੀ ਭਾਰੀ ਪਾਰਟੀ ਹੁੰਦੀ ਆ, ਅਤੇ ਸਾਰਾ ਕੁਛ ਬਦਲ ਦਿੰਦੀ ਇੱਕ ਦਿਨ ਦੇ ਵਿੱਚ ਹੀ। ਹੁਣ ਜਿਵੇਂ ਕਿ ਅੱਜ ਬਹੁਤ ਮੈਨੂੰ ਉਮੀਦ ਜਾਗੀ ਆ ਤੁਹਾਡਾ ਸਾਰਿਆਂ ਦਾ ਇਕੱਠ ਦੇਖ ਕੇ, ਔਰ ਬਹੁਤ ਹੌਸਲਾ ਹੋਇਆ ਕਿ ਸਾਡੇ ਹੁਣ ਸੁਪਨੇ ਪੂਰੇ ਹੋਣਗੇ। ਇਹ ਪਾਰਟੀ ਸਾਡੀ ਆਪਣੀ ਨਹੀਂ ਹੈਗੀ, ਆਪ ਸਭ ਦੀ ਪਾਰਟੀ ਆ। ਔਰ ਇਸ ਪਾਰਟੀ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ, ਸਾਡੇ ਜਿੰਨੇ ਵੀ ਮੈਂਬਰ ਹੈਗੇ ਆ, ਇੱਥੋਂ ਤੱਕ ਕਿ ਮੇਰੇ ਨਾਲ ਵੀ ਕੋਈ ਫੋਨ ਕਰਨਾ ਚਾਹਵੇ, ਕੋਈ ਸਮੱਸਿਆ ਦਾ ਹੱਲ ਕਰਨਾ ਚਾਹਵੇ, ਕਰ ਸਕਦਾ ਆ। ਮੁੱਦੇ ਬਹੁਤ ਨੇ, ਇੱਕ ਇੱਕ ਕਰਕੇ ਜ਼ਰੂਰ ਹੱਲ ਹੋਣਗੇ। ਨਾ ਆਟਾ, ਨਾ ਦਾਲ, ਨਾ ਸ਼ਰਾਬ। ਜੇ ਚਾਹੁੰਦੇ ਆ ਬਦਲਾਅ ਤੇ ਚੱਲੋ ਸਾਡੇ ਨਾਲ। ਅਸੀਂ ਹਰੇਕ ਨੂੰ ਸਤਿਕਾਰ ਨਾਲ ਜੀਣਾ ਸਿਖਾਉਂਦੇ ਹਾਂ, ਨਾ ਕਿ ਜਿਵੇਂ ਕਿ ਮੌਜੂਦਾ ਪਾਰਟੀਆਂ ਨੇ ਭਿਖਾਰੀ ਬਣਾ ਕੇ ਰੱਖ ਦਿੱਤਾ, ਆਟਾ ਦਾਲ ਸੀ ਤੱਕ ਹੀ ਸੀਮਤ ਰੱਖਿਆ ਹੋਇਆ। ਅਸੀਂ ਉਹ ਚੀਜ਼ਾਂ ਤੋਂ ਕੱਢਣਾ ਚਾਹੁੰਦੇ ਹਾਂ। ਇੱਜ਼ਤ ਨਾਲ ਜੀਣਾ ਸਿੱਖੋ। ਸਭ ਤੋਂ ਵੱਡੀ ਗੱਲ ਹੈ ਕਿ ਐਜੂਕੇਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੈ। ਐਜੂਕੇਸ਼ਨ ਹੋਵੇਗੀ ਤੇ ਤਾਂ ਹੀ ਤਰੱਕੀ ਉਸ ਦੇ ਨਾਲ ਹੋਵੇਗੀ।
ਜਿਵੇਂ ਕਿ ਆਪਣੇ ਮੈਡਮ ਸਿਮਰਨਜੀਤ ਕੌਰ ਨੇ ਵੀ ਕਿਹਾ ਕਿ ਉਹਨਾਂ ਕੋਲ ਹੁਨਰ ਹੈ, ਪਰ ਉਹਨਾਂ ਕੋਲ ਗਾਈਡ ਗਾਈਡ ਨਹੀਂ ਸੀ ਕੋਈ ਵੀ, ਹੈ ਨਾ, ਇਸ ਕਰਕੇ ਉਹਨਾਂ ਦੀ ਤਰੱਕੀ ਰੁਕ ਗਈ। ਅਗਰ ਸਾਨੂੰ ਸਹੀ ਸੇਧ ਮਿਲ ਜਾਵੇ ਤੇ ਸਾਰੀ ਤਰੱਕੀ ਹੁੰਦੀ ਆ। ਹੁਣ ਤੱਕ ਅਸੀਂ ਸਾਰੀਆਂ ਪਾਰਟੀਆਂ ਨੂੰ ਵਾਚ ਚੁੱਕੇ ਹਾਂ ਔਰ ਜਿੱਥੇ ਤੱਕ ਅਸੀਂ ਹਲਕੇ ਵਿੱਚ ਘੁੰਮਦੇ ਹੋਏ ਨਾ ਦੇਖਿਆ ਕਿ ਪਬਲਿਕ ਸਾਰੀ ਹੀ ਵੱਡੀਆਂ ਪਾਰਟੀਆਂ ਤੋਂ ਦੂਰ ਹੋ ਚੁੱਕੀ ਆ, ਮਤਲਬ ਕਿ ਉਹਨਾਂ ਦੇ ਮਨਾਂ ਤੋਂ ਲੱਥ ਚੁੱਕੀ ਤੇ ਉਹ ਕੁਛ ਨਵਾਂ ਭਾਲਦੇ ਆ। ਅਸੀਂ ਇਹ ਪਲੇਟਫਾਰਮ ਇਸੇ ਕਰਕੇ ਤਿਆਰ ਕੀਤਾ ਕਿ ਇਸ ਪਲੇਟਫਾਰਮ 'ਤੇ ਆਓ, ਜਿਨ੍ਹਾਂ ਦੇ ਵੀ ਮਨ 'ਚ ਹੈ ਆਪਣੇ ਪੰਜਾਬ ਲਈ ਕੁਛ ਕਰਨਾ, ਉਹਨਾਂ ਨੂੰ ਖੁੱਲ੍ਹਾ ਸੱਦਾ। ਧੰਨਵਾਦ ਜੀ।
ਛੱਡੋ ਜੈਕਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।